ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਲੋ ਜੀ, ਅੱਜ ਆਪਾਂ ਕਰਨ ਲੱਗੇ ਹਾਂ ਸੂਟ ਦੀ ਕਟਾਈ, ਹਨਾ। ਤੇ ਸੂਟ ਦੀ ਕਟਾਈ ਕਰਨ ਤੋਂ ਪਹਿਲਾਂ ਜਾਂ ਸਿਲਾਈ ਕਰਨ ਤੋਂ ਪਹਿਲਾਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ, ਉਹ ਤਾਂ ਉਹਦੇ ਬਾਰੇ ਦੱਸਦੇ ਆ। ਜਿਵੇਂ ਜੀ ਹੁਣ ਆਪਾਂ ਨੇ ਇਹ ਸੂਟ ਕਟਾਈ ਕਰਨਾ, ਹਨਾ, ਇਹਦੀ ਕਟਿੰਗ ਕਰਨੀ ਹੈ ਸੂਟ ਦੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਦੇਖਾਂਗੇ ਐ ਵੀ ਸੂਟ ਦੇ ਵਿੱਚ ਕਾਣ ਤਾਂ ਨਹੀਂ ਹੈਗਾ। ਜੇ ਸੂਟ ਦੇ ਵਿੱਚ ਕਾਣ ਹੋਇਆ, ਐਦਾਂ ਕਰਕੇ ਪਹਿਲਾਂ ਤਾਂ ਐਦਾਂ ਕਰਕੇ ਦੇਖਾਂਗੇ ਸੂਟ 'ਚ ਕਾਣ ਤਾਂ ਨਹੀਂ। ਹੁਣ ਦੇਖੋ ਜੀ, ਸੂਟ ਦੇ ਵਿੱਚ ਥੋੜਾ ਜਿਹਾ ਕਾਣ ਹੈਗਾ, ਹਨਾ। ਤੇ ਜੇ ਆਪਾਂ ਬਿਨ ਦੇਖੀ ਇਹਦੀ ਕਟਾਈ ਕਰ ਲਾਂਗੇ ਤਾਂ ਆਪਣੀ ਜੋ ਸਿਲਾਈ ਕਰਨ ਤੋਂ ਬਾਅਦ ਚ ਕਮੀਜ਼ ਆਪਣੀ ਟੇਢੀ ਜਾਣ ਲੱਗ ਜਾਂਦੀ ਇੱਕ ਪਾਸੇ ਨੂੰ, ਫਿਰ ਉਹ ਸੈੱਟ ਨਹੀਂ ਆਉਂਦਾ ਹੈਗਾ ਤੇ ਕਮੀਜ਼ ਸਿਲਾਈ ਕਰਿਆ ਹੋਇਆ। ਤੇ ਇਹ ਕਾਣ ਨੂੰ ਕੱਢਣਾ ਜ਼ਰੂਰੀ ਹੈ। ਜੇ ਇਹ ਕਾਣ ਨਹੀਂ ਨਿਕਲਦਾ, ਦੇਖੋ ਜੀ ਇੰਨਾ ਕਾਣ ਨਿਕਲੂਗਾ, ਇਹ ਇੰਨਾ ਕਾਣ ਨਿਕਲੂ ਇਹ ਸੂਟ ਦੇ ਵਿੱਚੋਂ। ਜੇ ਇਹ ਕਾਣ ਨਹੀਂ ਨਿਕਲਦਾ ਤਾਂ ਫਿਰ ਆਪਾਂ ਨੂੰ ਸੂਟ ਚੇਂਜ ਕਰਨ ਵਾਸਤੇ ਦੇ ਦੇਣਾ ਚਾਹੀਦਾ। ਜਿਸ ਵੀ ਮੇਰੀ ਭੈਣ ਦਾ ਮਤਲਬ ਕਿ ਕੋਈ ਸੂਟ ਸਟਿਚਿੰਗ ਕਰਨ ਵਾਲਾ ਆਉਂਦਾ, ਪਹਿਲਾਂ ਤਾਂ ਆਪਾਂ ਨੂੰ ਉਹਨੂੰ ਸਮਾਰ ਕੇ ਮਿਣ ਤਿਣ ਕੇ ਦੇਖਾਂਗੇ ਕਾਣ ਤਾਂ ਨਹੀਂ ਹੈਗਾ ਜਾਂ ਡਿਫੈਕਟ ਪੀਸ ਤਾਂ ਨਹੀਂ ਹੈਗਾ, ਕਿਉਂਕਿ ਕੱਟਣ ਲੱਗੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਸਾਰਾ ਸੂਟ ਚੈੱਕ ਕਰਨਾ ਚਾਹੀਦਾ। ਜੇ ਆਪਾਂ ਬਿਨ ਚੈੱਕ ਕਰੇ ਹੀ ਸੂਟ ਕੱਟ ਲਵਾਂਗੇ, ਨਾਲ ਤਾਂ ਅਗਲੇ ਦਾ ਸੂਟ ਖਰਾਬ ਹੋ ਜਾਊਗਾ, ਨਾਲੇ ਪੈਸੇ ਲੱਗੇ ਉਹ ਖਰਾਬ ਹੋ ਜਾਣਗੇ, ਹਨਾ। ਨਾ ਤਾਂ ਫਿਰ ਕੱਟਿਆ ਹੋਇਆ ਸੂਟ ਵਾਪਸ ਹੁੰਦਾ, ਤੇ ਜੇ ਸਟਿਚਿੰਗ ਕਰਦੇ ਆ ਫਿਰ ਉਹ ਮਤਲਬ ਕਿ ਆਪਣਾ ਸੈੱਟ ਵੀ ਨਹੀਂ ਆਉਂਦਾ ਹੈਗਾ ਤੇ ਇੱਕ ਪਾਸੇ ਨੂੰ ਜਾਈ ਜਾਂਦਾ। ਕਈ ਵਾਰ ਜਦੋਂ ਆਪਾਂ ਸੂਟ ਦੀ ਕਟਾਈ ਕਰਦੇ ਹੁੰਨੇ ਆ, ਹਨਾ, ਤੇ ਇਹ ਸੂਟ ਦੀ ਜਦੋਂ ਕਟਾਈ ਕਰਨ ਲੱਗੇ ਮਤਲਬ ਕਿ ਇੱਕ ਪਾਸਾ, ਮਤਲਬ ਕਿ ਲੰਬਾਈ ਇੱਕ ਪਾਸੇ ਦੀ ਤਾਂ ਸੈੱਟ ਆ ਜੂਗੀ, ਠੀਕ ਆ ਨਾ, ਤੇ ਦੂਜੇ ਪਾਸੇ ਦੀ ਲੰਬਾਈ ਜਾਂ ਤਾਂ ਵੱਧ ਜੂਗੀ ਜਾਂ ਫਿਰ ਘਟ ਜੂਗੀ, ਉਹਦੇ ਵਿੱਚ ਵੀ ਆਪਾਂ ਨੂੰ ਕਾਣ ਦੇਖਣ ਨੂੰ ਮਿਲੂਗਾ। ਤੇ ਇਹ ਕਾਣ ਆਪਾਂ ਨੂੰ ਚੈੱਕ ਕਰਨਾ ਚਾਹੀਦਾ ਤੇ ਸੂਟ ਸਾਰਾ ਇਦਾਂ ਸਾਰਾ ਸੂਟ ਖੋਲ ਖੋਲ ਕੇ ਚੈੱਕ ਕਰਨਾ ਚਾਹੀਦਾ, ਇਦਾਂ ਚਾਨਣ ਦੇ ਵਿੱਚ ਦੇਖਣਾ ਚਾਹੀਦਾ ਐ ਵੀ ਡਿਫੈਕਟ ਤਾਂ ਨਹੀਂ ਹੈਗਾ ਵਿੱਚ ਕੋਈ। ਮਤਲਬ ਕਿ ਕਈ ਵਾਰ ਸੂਟ ਦੇ ਵਿੱਚ ਝਿਰਖੀ ਹੁੰਦੀ ਆ ਜਾਂ ਫਿਰ ਸੂਟ ਦੇ ਵਿੱਚ ਮਤਲਬ ਕਿ ਕਈ ਵਾਰ ਡਿਫੈਕਟ ਨਿਕਲਿਆ ਹੁੰਦਾ ਹੁੰਦਾ। ਤੇ ਬਿਲਕੁਲ ਸਾਫ਼ ਹੈ ਸੂਟ, ਕੁਛ ਡਿਫੈਕਟ ਨਹੀਂ ਹੈਗਾ ਤੇ ਇਹਦਾ, ਹਨਾ। ਤੇ ਬਾਕੀ ਪੂਰਾ ਵਧੀਆ, ਕਲਰ ਵੀ ਬਹੁਤ ਸੋਹਣਾ ਹੈ। ਤੇ ਜੇ ਕਾਣ ਦੂਜੇ ਪਾਸੇ ਕਾਣ ਹੈ ਤਾਂ ਮਤਲਬ ਕਿ ਇੱਕ ਪਾਸੇ ਤਾਂ ਕਾਣ ਨਿਕਲਿਆ ਆ, ਉਹ ਕਾਣ ਆਪਣਾ ਨਿਕਲ ਜੂਗਾ ਤੇ ਫਿਰ ਆਪਾਂ ਦੂਜਾ ਪੱਲਾ ਚੈੱਕ ਕਰਕੇ ਦੇਖਾਂਗੇ। ਤੇ ਦੇਖੋ ਇਹਦੇ ਵਿੱਚ ਵੀ ਥੋੜਾ ਜਿਹਾ ਕਾਣ ਹੈ ਤੇ ਇਹ ਵੀ ਇੰਨਾ ਕਾਣ ਨਿਕਲੂ ਆਪਣਾ। ਤੇ ਇਹ ਸੂਟ ਕਟਾਈ ਕਰਨ ਤੋਂ ਪਹਿਲਾਂ ਆਪਾਂ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ, ਹਨਾ।
ਤੇ ਬਾਕੀ ਜੀ ਜਦੋਂ ਆਪਾਂ ਸੂਟ ਦੀ ਮਿਣਤੀ ਗਿਣਤੀ ਪੂਰੀ ਕਰ ਲੈਂਦੇ ਆ ਤੇ ਫੇਰ ਸੂਟ ਦੀ ਕਟਿੰਗ ਕਰਨੀ ਚਾਹੀਦੀ ਆ। ਕਈ ਵਾਰ ਜਦੋਂ ਆਪਾਂ ਪਿਓਰ ਦੇ ਸੂਟ ਕੱਟਦੇ ਆ ਹਨਾ, ਤੇ ਕੱਢੇ ਹੋਏ ਕਢਾਈ ਵਾਲੇ ਸੂਟ ਕੱਟਦੇ ਆ ਤੇ ਉਹਨਾਂ ਦੇ ਵਿੱਚ ਵੀ ਕਢਾਈ ਵਿੰਗੀ ਟੇਢੀ ਹੁੰਦੀ ਹੈ। ਜਿਵੇਂ ਇਹ ਤਾਂ ਹੋ ਗਿਆ ਪ੍ਰਿੰਟ ਸੂਟ, ਜੇ ਇਸੇ ਸੂਟ ਤੇ ਕਢਾਈ ਹੁੰਦੀ, ਇਹਦੀ ਕਢਾਈ ਵੀ ਉੱਚੀ ਨੀਵੀਂ ਹੁੰਦੀ ਤੇ ਉਹਦੇ ਨਾਲ ਵੀ ਨਹੀਂ ਆਪਣਾ ਸੂਟ ਸੈੱਟ ਆਉਂਦਾ ਹੈਗਾ। ਤੇ ਬਾਕੀ ਜਦੋਂ ਮਤਲਬ ਕਿ ਆਪਾਂ ਪਲੇਨ ਸੂਟ ਕੱਟਦੇ ਆ, ਉਹ ਵੀ ਆਪਾਂ ਨੂੰ ਇੱਕ ਵਾਰ ਚੈੱਕ ਕਰਨਾ ਚਾਹੀਦਾ ਐ ਵੀ ਕਾਣ ਤਾਂ ਨਹੀਂ ਹੈਗਾ ਸੂਟ ਦੇ ਵਿੱਚ। ਤੇ ਇਹੀ ਮੈਂ ਕਹਿਣਾ ਚਾਹੁੰਦੀ ਆ ਮੇਰੀ ਭੈਣਾਂ ਨੂੰ ਇਹ ਵੀ ਜਦੋਂ ਵੀ ਆਪਾਂ ਸੂਟ ਦੀ ਕਟਿੰਗ ਕਰਦੇ ਆ ਤਾਂ ਸਭ ਤੋਂ ਪਹਿਲਾਂ ਤਾਂ ਸੂਟ ਨੂੰ ਦੇਖੋ, ਪੂਰਾ ਚੰਗੀ ਤਰ੍ਹਾਂ ਨਾਪੋ, ਇਹ ਵੀ ਕਾਣ ਤਾਂ ਨਹੀਂ, ਡਿਫੈਕਟ ਤਾਂ ਨਹੀਂ, ਜਾਂ ਫਿਰ ਸੂਟ 'ਚ ਝਿਰਖੀ ਤਾਂ ਨਹੀਂ। ਇਹ ਸਾਰਾ ਦੇਖਣ ਤੋਂ ਬਾਅਦ ਫਿਰ ਸੂਟ ਦੀ ਕਟਾਈ ਕਰੋ। ਤੇ ਚਲੋ ਜੀ, ਹੁਣ ਕਰਦੇ ਹਾਂ ਜੀ ਆਪਾਂ ਸੂਟ ਦੀ ਕਟਿੰਗ। ਤੇ ਇੱਕ ਆ ਬਾਟਮ ਆ, ਇਹਦੀ ਸਿਲਾਈ ਕਰਨੀ ਹੈ ਮੈਨੇ, ਇਹਦੀ ਪਹਿਲਾਂ ਕਟਾਈ ਕਰਦੀ ਆ ਤੇ ਫਿਰ ਮੈਂ ਆਪਣਾ ਇਹ ਸੂਟ ਸਟਿਚਿੰਗ ਕਰੂੰਗੀ। ਤੇ ਇਹਦਾ ਮੈਨੂੰ ਕਲਰ ਬਹੁਤ ਸੋਹਣਾ ਲੱਗਿਆ ਹਨਾ, ਮੈਂ ਕਿਹਾ ਚੱਲ ਇਹਦੇ ਨਾਲ ਦੁਪੱਟਾ ਡਾਈ ਕਰਵਾ ਲੂੰਗੀ ਮਰਜੈਂਟਾ ਜਿਹੇ ਕਲਰ ਦਾ, ਲਾਈਟ ਮਰਜੈਂਟਾ ਜਿਹਾ ਚੱਲੂਗਾ ਦੁਪੱਟਾ, ਨਹੀਂ ਫਿਰ ਹਰਾ ਜਿਹਾ ਦੁਪੱਟਾ ਡਾਈ ਕਰਵਾ ਲਾਂਗੀ ਤੇ ਸੂਟ ਪੂਰਾ ਵਧੀਆ ਬਣ ਜੂ ਆਪਣਾ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੁਹਾਡੇ ਵਾਸਤੇ, ਜੋ ਮੈਨੇ ਮਤਲਬ ਕਿ ਵੀਡੀਓ ਤੁਹਾਡੇ ਵਾਸਤੇ ਬਣਾਈ ਹੈ, ਸ਼ੇਅਰ ਕੀਤੀ ਹੈ ਵੀ ਸੂਟ ਦੀ ਕਟਾਈ ਕਰਨ ਤੋਂ ਪਹਿਲਾਂ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਇਸ ਤੋਂ ਪਹਿਲਾਂ ਜੋ ਵੀ ਮੇਰੇ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜਰੂਰ ਦੱਸਿਓ ਇਹ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਤੇ ਲੈ ਕੇ ਆਂਦੇ ਰਹਾਂਗੇ ਇਸੇ ਤਰ੍ਹਾਂ ਹੋਰ ਵਧੀਆ ਵੀਡੀਓ, ਮਤਲਬ ਕਿ ਕਟਿੰਗ ਦੀਆਂ ਜਾਂ ਫਿਰ ਬਾਟਮ ਦੀਆਂ, ਮੂਹਰੀ ਦੇ ਡਿਜ਼ਾਈਨ ਦੀ, ਏਦਾਂ ਹੀ ਵੀਡੀਓ ਚੱਲਣਗੀਆਂ। ਤੇ ਇਹ ਵੀਡੀਓ ਆਉਂਦੀ ਹੈ ਮੇਰੀ ਇੱਕ ਦਿਨ ਛੱਡ ਕੇ, ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।